ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੀ ਛੱਤ ਤੇ ਪੰਛੀਆਂ ਦਾ ਆਉਣਾ ਕਿ ਘਰ ਵਿੱਚ ਖੁਸ਼ੀਆਂ ਲੈ ਆਉਂਦਾ ਹੈ, ਕਿ ਪੰਛੀਆਂ ਨੂੰ ਦਾਣਾ ਪਾਉਣਾ ਸਾਡੇ ਭਾਗ ਜਾਗ ਜਾਂਦੇ ਹਨ। ਜੇ ਆਪਾਂ ਪੰਛੀਆਂ ਨੂੰ ਪਾਣੀ ਪਾਉਂਦੇ ਹਾਂ ਤਾਂ ਆਪਾਂ ਨੂੰ ਪੁੰਨ ਲੱਗਦਾ ਹੈ, ਇਸ ਨਾਲ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਬਾਰੇ ਅੱਜ ਆਪਾਂ ਇਸੇ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਣ ਵਾਲੇ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸੀ। ਘਰੋਂ ਬੜੇ ਜ਼ਿਆਦਾ ਗਰੀਬ ਸੀ। ਕਹਿੰਦੇ ਕਣਕ ਦਾ ਸੀਜ਼ਨ ਸੀ, ਲੋਕੀ ਆਪਣੇ ਖੇਤਾਂ ਦੇ ਵਿੱਚੋਂ ਕਣਕ ਵੱਢ ਰਹੇ ਸੀ। ਉਹ ਪਤੀ ਪਤਨੀ ਨੇ ਸਵੇਰੇ ਆਪਣੇ ਘਰੋਂ ਚਲੇ ਜਾਇਆ ਕਰਨਾ, ਉਥੋਂ ਸਿੱਟੇ ਚੁੱਕ ਕੇ ਸ਼ਾਮ ਨੂੰ ਘਰ ਲਿਆ ਕੇ ਪੱਲੀ ਵਿਛਾ ਕੇ ਉੱਤੇ ਦੋ ਜਿਹੜੇ ਸਿੱਟੇ ਲੈ ਕੇ ਆਉਂਦੇ ਸੀ, ਉਹਨਾਂ ਨੂੰ ਕੁੱਟ ਕੇ ਤੇ ਰੱਖ ਦਿਆ ਕਰਨਾ, ਦਾਣੇ ਰੱਖ ਦਿਆ ਕਰਨੇ। ਉਹਨਾਂ ਦੇ ਘਰ ਦੇ ਵਿੱਚ ਇੱਕ ਨਿੰਮ ਦਾ ਰੁੱਖ ਸੀ। ਉਹ ਨਿੰਮ ਦੇ ਰੁੱਖ ਦੇ ਉੱਤੇ ਇੱਕ ਚਿੜਾ ਤੇ ਚਿੜੀ ਰਿਹਾ ਕਰਦੇ ਸੀ। ਉਹਨਾਂ ਆਲ੍ਹਣਾ ਬਣਾਇਆ ਹੋਇਆ ਸੀ। ਉਹਨਾਂ ਉਸ ਜਿਹੜੀ ਪੱਲੀ ਉੱਤੇ ਦਾਣੇ ਸੀ, ਉਹ ਕੁਝ ਦਾਣੇ ਚੁੱਕ ਲਿਆ ਕਰਨੇ ਤੇ ਪਰਮਾਤਮਾ ਅੱਗੇ ਉਹਨਾਂ ਦੇ ਵਾਸਤੇ ਅਰਦਾਸ ਕਰਿਆ ਕਰਨੀ। ਕਹਿੰਦੇ ਉਹਨਾਂ ਦੇਖਿਆ ਕਰਨਾ ਕਿ ਜਿਹੜਾ ਇਹ ਇੰਨੀ ਮਿਹਨਤ ਕਰਦੇ ਹਨ ਪਰ ਫਿਰ ਵੀ ਗਰੀਬ ਹਨ। ਉਹਨਾਂ ਕਿਹਾ ਕਿ ਕੀ ਕੀਤਾ ਜਾਵੇ, ਇਹਨਾਂ ਦੇ ਘਰ ਦੇ ਵਿੱਚ ਰਿਜ਼ਕ ਤੇ ਬਰਕਤ ਆ ਜਾਵੇ। ਕਹਿੰਦੇ ਉਹਨਾਂ ਦੇਖਿਆ ਕਿ ਨੇੜੇ ਇੱਕ ਗੁਰੂ ਘਰ ਹੈ, ਉੱਥੇ ਲੰਗਰ ਹਰ ਸਮੇਂ ਲੱਗਦਾ ਹੈ। ਉਹਨਾਂ ਦੇ ਦਾਣਿਆਂ ਦੇ ਵਿੱਚੋਂ ਉਹਨਾਂ ਚੁੰਝਾਂ ਭਰ ਕੇ ਜਿਹੜਾ ਉਹ ਦਾਣੇ ਲੈ ਕੇ ਗੁਰੂ ਘਰ ਦੇ ਲੰਗਰ ਦੇ ਵਿੱਚ ਜਾ ਕੇ ਉਹਨਾਂ ਨੇ ਉੱਥੇ ਜੋ ਬੋਲ ਉਸ ਦੇ ਵਿੱਚ ਸੁੱਟ ਦਿਆ ਕਰਨਾ। ਕਹਿੰਦੇ ਕਿ ਚਿੜਾ ਚਿੜੀ ਨੇ ਥੋੜ੍ਹੇ ਥੋੜ੍ਹੇ ਦਾਣੇ ਚੁੰਝ 'ਚ ਭਰਿਆ ਕਰਨੇ ਤੇ ਉਸ ਲੰਗਰ ਹਾਲ 'ਚ ਜਿੱਥੇ ਬੋਲ ਲੱਗੇ ਸੀ ਜਾ ਕੇ ਪਾ ਦਿਆ ਕਰਨੇ। ਕਹਿੰਦੇ ਹੌਲੀ ਹੌਲੀ ਜਿਹੜਾ ਪਤੀ ਪਤਨੀ ਸੀ ਉਹਨਾਂ ਦੇ ਘਰ ਕਹਿੰਦੇ ਸੁਪੁੰਨਤਾ ਆਉਣ ਲੱਗੀ। ਅੱਜ ਦਿਨ ਹੋਰ ਕੱਲ੍ਹ ਹੋਰ। ਸਿਆਣੇ ਕਹਿੰਦੇ ਨੇ ਕਿ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦਾ ਹੈ ਫਲਾਣਾ। ਉਵੇਂ ਉਹਨਾਂ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੁੰਦੀ ਗਈ। ਕਹਿੰਦੇ ਜਦੋਂ ਚਾਰ ਛਿੱਲੜ ਜੁੜ ਗਏ ਤੇ ਕਹਿੰਦੇ ਇੱਕ ਕੱਚੀ ਢਾਰੀ 'ਚ ਰਹਿੰਦਿਆਂ ਮਿੱਟੀ ਦੇ ਮੀਂਹ ਜਦੋਂ ਪੈਂਦਾ ਸੀ ਤਾਂ ਉਹ ਚੋਣ ਲੱਗ ਜਾਂਦਾ ਸੀ। ਇਹਨਾਂ ਨੇ ਸੋਚਿਆ ਕਿ ਕਿਉਂ ਨਾ ਘਰ ਬਣਾ ਲਿਆ ਜਾਵੇ। ਕਹਿੰਦੇ ਕਿ ਉਹਨਾਂ ਨੇ ਹੁਣ ਘਰ ਬਣਾਉਣਾ ਆਰੰਭ ਕਰ ਦਿੱਤਾ। ਜਦੋਂ ਘਰ ਬਣਾਇਆ ਤਾਂ ਉਹ ਜਿਹੜੀ ਕੱਚੀ ਉਹਨਾਂ ਦੀ ਛੰਨ ਸੀ ਉਹ ਤਾਂ ਢੋਣੀ ਹੀ ਸੀ, ਜਿਹੜਾ ਉਹ ਰੁੱਖ ਸੀ ਉਹ ਵੀ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ, ਉਹਨਾਂ ਉਹ ਵੀ ਵੱਢ ਦਿੱਤਾ। ਜਦੋਂ ਉਹ ਵੱਢ ਦਿੱਤਾ ਤੇ ਫਿਰ ਚਿੜਾ ਤੇ ਚਿੜੀ ਨੇ ਉੱਥੇ ਕੀ ਰਹਿਣਾ ਸੀ। ਕਹਿੰਦੇ ਉਹਨਾਂ ਦਾ ਬਸੇਰਾ ਉੱਥੇ ਨਹੀਂ ਸੀ, ਉਹ ਉੱਡ ਕੇ ਕਿਸੇ ਹੋਰ ਥਾਂ ਚਲੇ ਗਏ।
ਕਹਿੰਦੇ ਬੜਾ ਸੋਹਣਾ ਘਰ ਬਣ ਗਿਆ ਤੇ ਹੁਣ ਆਪਣੀ ਜ਼ਿੰਦਗੀ ਦਾ ਆਨੰਦ ਮਾਣਨ ਲੱਗੇ। ਪਰ ਉਹ ਤਾਂ ਕੋਈ ਦਾਨ ਪੁੰਨ ਨਹੀਂ ਸਨ ਕਰਦੇ। ਚਿੜਾ ਤੇ ਚਿੜੀ ਉਸੇ ਘਰੋਂ ਖਾਂਦੇ ਸਨ, ਰੱਬ ਅੱਗੇ ਦੁਆ ਕਰਦੇ ਸਨ, ਰੱਬ ਅੱਗੇ ਅਰਦਾਸ ਕਰਦੇ ਸਨ ਤੇ ਉਹਦੇ ਘਰ ਦਾ ਹਿੱਸਾ ਜਾ ਕੇ ਗੁਰੂ ਘਰ ਤੇ ਬੌਲ ਦੇ ਵਿੱਚ ਪਾ ਦਿਆ ਕਰਦੇ ਸਨ, ਜਿਸ ਨਾਲ ਉਹਨਾਂ ਦਾ ਦਸਵੰਧ ਵੀ ਨਿਕਲ ਜਾਇਆ ਕਰਦਾ ਸੀ। ਕਹਿੰਦੇ ਹੁਣ ਹੌਲੀ ਹੌਲੀ ਜਿਹੜਾ ਕੰਮ ਸੀ, ਘਰ ਦੇ ਹਾਲਾਤ ਬੜੇ ਜ਼ਿਆਦਾ ਮਾੜੇ ਹੋ ਗਏ। ਕਹਿੰਦੇ ਬੜੇ ਜ਼ਿਆਦਾ ਉਹ ਪਰੇਸ਼ਾਨ ਰਹਿਣ ਲੱਗੇ। ਕਹਿੰਦੇ ਕਿ ਪਰਮਾਤਮਾ, ਪਹਿਲਾਂ ਤੂੰ ਸਾਨੂੰ ਔਖ ਦਿੱਤੀ, ਫਿਰ ਸੌਖ ਦਿੱਤੀ। ਕਹਿੰਦੇ ਕਿ ਹੁਣ ਸੌਖ ਤੋਂ ਦੁੱਖ ਦੇ ਦਿਨ ਆ ਗਏ, ਇਹ ਨਹੀਂ ਜਰੇ ਜਾਂਦੇ, ਕੋਈ ਨਾ ਕੋਈ ਹੱਲ ਕੱਢੋ। ਕਹਿੰਦੇ ਬੜੇ ਜ਼ਿਆਦਾ ਉਹ ਦੁਖੀ ਰਹਿਣ ਲੱਗੇ। ਕਹਿੰਦੇ ਕਿਸੇ ਨੇ ਕਿਹਾ ਕਿ ਆਪਣੇ ਨਗਰ 'ਚ ਇੱਕ ਸੰਤ ਜੀ ਹਨ, ਉਹਨਾਂ ਦੇ ਕੋਲ ਜਾ ਕੇ ਤੁਸੀਂ ਪੁੱਛ ਕੇ ਆਓ ਤੁਹਾਡੇ ਨਾਲ ਭਾਣਾ ਕੀ ਵਾਪਰ ਗਿਆ ਹੈ। ਕਹਿੰਦੇ ਦੋਨੋਂ ਜਾਣੇ ਉੱਥੇ ਸੰਤ ਜੀ ਦੇ ਕੋਲ ਜਾਂਦੇ ਹਨ ਤੇ ਸੰਤ ਜੀ ਨੂੰ ਸਾਰੀ ਗੱਲ ਦੱਸਦੇ ਹਨ। ਸੰਤ ਜੀ ਪਹਿਲਾਂ ਘਰ ਜਾ ਕੇ ਮੰਗਿਆ ਕਰਦੇ ਸੀ, ਇੱਥੋਂ ਤੱਕ ਕਿ ਸਿੱਟੇ ਚੁੱਕ ਕੇ ਵੀ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਫਿਰ ਪਰਮਾਤਮਾ ਨੇ ਐਸੀ ਬਾਂਹ ਫੜੀ ਕਿ ਲਹਿਰਾਂ ਬਹਿਰਾਂ ਹੋ ਗਈਆਂ। ਹੁਣ ਜੇ ਕੰਮ ਨੂੰ ਹੱਥ ਪਾਉਂਦੇ ਹਾਂ ਤਾਂ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਹੈ। ਮੈਂ ਤਾਂ ਅਰਸ਼ਾਂ ਤੋਂ ਫਰਸ਼ ਤੇ ਡਿੱਗਣਾ ਸ਼ੁਰੂ ਹੋ ਗਿਆ ਹਾਂ। ਸੰਤ ਫਕੀਰ ਨੇ ਕੁਝ ਸਮੇਂ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਜਦੋਂ ਖੋਲ੍ਹੀਆਂ ਤੇ ਕਿਹਾ, ਉਹ ਭਲਿਆ ਪੁਰਖਾ, ਤੈਨੂੰ ਜਿਹੜਾ ਫਰਸ਼ ਤੋਂ ਅਰਸ਼ ਤੇ ਪਹੁੰਚਾਉਂਦਾ ਸੀ, ਤੇਰੇ ਘਰੇ ਬੈਠਾ ਸੀ, ਉਹ ਚਿੜਾ ਚਿੜੀ ਤੇਰੇ ਉਸ ਨਿੰਮ ਦੇ ਰੁੱਖ ਦੇ ਉੱਤੇ ਬਹਿੰਦੇ ਸੀ। ਜੋ ਤੂੰ ਪੱਲੀ ਤੇ ਦਾਣੇ ਸੁੱਕਣੇ ਪਾਉਂਦਾ ਸੀ, ਉਹ ਆਪ ਖਾਂਦੇ ਸੀ, ਆਪ ਖਾ ਕੇ ਤੇਰੇ ਲਈ ਅਰਦਾਸ ਕਰਦੇ ਸੀ ਕਿ ਜਿਹਨੇ ਸਾਡਾ ਢਿੱਡ ਭਰਿਆ, ਪਰਮਾਤਮਾ ਉਹਦਾ ਢਿੱਡ ਭਰੇ, ਤੇ ਤੇਰੇ ਘਰ ਦਾ ਕੁਝ ਹਿੱਸਾ ਨੇੜੇ ਗੁਰੂ ਘਰ ਦੇ ਲੰਗਰ ਦੇ ਵਿੱਚ ਪਾ ਕੇ ਆਉਂਦੇ ਸੀ। ਸੰਗਤਾਂ ਛਕਣ ਤੇ ਉਹਨਾਂ ਦੇ ਢਿੱਡ ਦੀ ਅਸੀਸ ਤੈਨੂੰ ਲੱਗੇ। ਕਹਿੰਦੇ ਇਸ ਕਰਕੇ ਤੈਨੂੰ ਸਾਰਾ ਕੁਝ ਮਿਲਿਆ ਸੀ। ਪਰ ਜਦੋਂ ਤੂੰ ਘਰ ਬਣਾਇਆ ਤੇ ਉਹਨਾਂ ਦਾ ਬਸੇਰਾ ਹੀ ਤੂੰ ਜਿਹੜਾ ਸੀ ਉਹ ਢਾਹ ਦਿੱਤਾ। ਜਦੋਂ ਬਸੇਰਾ ਢਾਇਆ ਤੇ ਉਹਨਾਂ ਨੇ ਉਸ ਥਾਂ ਤੋਂ ਤਾਂ ਜਾਣਾ ਹੀ ਸੀ। ਕਹਿੰਦੇ ਕਿ ਜਦੋਂ ਉੱਥੋਂ ਉਹ ਚਲੇ ਗਏ, ਤੇਰੇ ਘਰੋਂ ਉਹਨਾਂ ਦਾ ਖਾਧਾ ਤੇ ਘਰੋਂ ਕਿਸੇ ਦੇ ਮੂੰਹ ਵਿੱਚ ਗਿਆ, ਜਿਸ ਦੇ ਨਾਲ ਤੈਨੂੰ ਪਹਿਲਾਂ ਅਸੀਸਾਂ ਮਿਲਦੀਆਂ ਸਨ। ਤੇਰੀ ਵਹੀ ਖਾਤੇ 'ਚ ਜੋ ਪੁੰਨ ਇਕੱਠੇ ਹੁੰਦੇ ਸਨ, ਤੇਰੇ ਚੰਗੇ ਕਰਮ, ਤੇਰੇ ਚੰਗੇ ਭਾਗ ਬਦਲ ਜਾਂਦੇ ਸਨ, ਤੇ ਹੁਣ ਤੂੰ ਦਾਨ ਪੁੰਨ ਕਰਨਾ ਛੱਡ ਦਿੱਤਾ ਹੈ, ਇਸ ਕਰਕੇ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ ਹੈ। ਉਹ ਕਹਿੰਦਾ, ਜੀ ਹੁਣ ਫਿਰ ਕੀ ਕਰਾਂ? ਸੰਤ ਫਕੀਰ ਜੀ ਕਹਿੰਦੇ ਕਿ ਇੰਨਾ ਕੁ ਤੂੰ ਕਰ ਸਕਦਾ ਹੈ, ਆਪਣੇ ਕੋਠੇ ਤੇ ਜਿਹੜਾ ਥੋੜ੍ਹਾ ਦਾਣਾ ਰੱਖ ਲਿਆ ਕਰ, ਜਦੋਂ ਪਾਣੀ ਦੀ ਪਿਆਸ ਲੱਗੇ, ਆਪਾਂ ਨੂੰ ਤ੍ਰੇਹ ਲੱਗਦੀ ਹੈ, ਜਦੋਂ ਤਿੱਖੜ ਦੁਪਹਿਰ ਹੁੰਦੀ ਹੈ, ਤਾਂ ਸੁਭਾਵਿਕ ਹੀ ਉਦੋਂ ਹਰ ਇੱਕ ਨੂੰ ਪਾਣੀ ਪਿਆ ਦਿਆ ਕਰ। ਐਵੇਂ ਜਦੋਂ ਮੌਸਮ ਹੋਵੇ ਪਸ਼ੂ ਪੰਛੀਆਂ ਦੇ ਲਈ ਤੂੰ ਬਾਹਰ ਪਾਣੀ ਰੱਖ ਦਿਆ ਕਰ। ਇਸ ਨੇ ਕਿਹਾ ਕਿ ਆਪਣੀ ਛੱਤ ਤੇ ਕੌਲੀ ਜਾਂ ਕੋਈ ਵੀ ਥਾਲੀ ਬਰਾਂਡੇ ਦੇ ਵਿਹੜੇ ਦੇ ਵਿੱਚ ਪਾਣੀ ਜ਼ਰੂਰ ਪਾ ਕੇ ਰੱਖਿਆ ਕਰ। ਪਰ ਤੁਸੀਂ ਜਾਣਦੇ ਹੋ, ਐਵੇਂ ਕਰਨ ਨਾਲ ਬਹੁਤ ਜ਼ਿਆਦਾ ਲਾਭ ਮਿਲਦਾ ਹੈ, ਦੁੱਖ ਦਰਦ ਦੂਰ ਹੋ ਜਾਂਦੇ ਹਨ। ਕਈ ਲੋਕਾਂ ਦਾ ਮੰਨਣਾ ਹੈ ਕਿ ਐਵੇਂ ਕਰਨ ਨਾਲ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਨਿਰੋਗਤਾ ਮਿਲਦੀ ਹੈ। ਜਦੋਂ ਆਪਾਂ ਐਵੇਂ ਕਰਦੇ ਹਾਂ, ਆਪਣੇ ਅੰਦਰ ਦਇਆ ਦੀ ਭਾਵਨਾ ਆਉਂਦੀ ਹੈ, ਜਿਸ ਕਾਰਨ ਫਿਰ ਪਰਮਾਤਮਾ ਆਪਣੇ ਤੇ ਖੁਸ਼ ਹੋ ਕੇ ਆਪਾਂ ਨੂੰ ਖੁਸ਼ੀਆਂ ਦੀ ਦਾਤ ਬਖਸ਼ਦੇ ਹਨ। ਕਿਹਾ ਜਾਂਦਾ ਹੈ, ਜੋ ਜੀਆਂ ਤੇ ਇੱਕ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦਾ ਹੈ, ਪਰਮਾਤਮਾ ਉਹਦਾ ਧਿਆਨ ਰੱਖਦਾ ਹੈ। ਸੰਤ ਫਕੀਰ ਕਹਿੰਦੇ ਕਿ ਤੂੰ ਉਹਨਾਂ ਦਾ ਢਿੱਡ ਭਰ ਦਿਆ ਕਰ, ਉਹ ਤੇਰਾ ਢਿੱਡ ਭਰਨਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਸੀ, ਉਹਦੇ ਕਰਕੇ ਤੇਰੇ ਘਰ ਲਹਿਰਾਂ ਬਹਿਰਾਂ ਆਇਆ ਕਰਦੀਆਂ ਸੀ। ਕਹਿੰਦਾ ਜੀ ਠੀਕ ਹੈ। ਦੂਸਰਾ ਕਹਿੰਦਾ ਕਿ ਨੇੜੇ ਗੁਰੂ ਘਰ ਦੇ ਆਪਣੇ ਰਸਦ ਦਾ ਕੁਝ ਹਿੱਸਾ ਉੱਥੇ ਜ਼ਰੂਰ ਪਾ ਦਿਆ ਕਰੋ, ਕਿਉਂਕਿ ਉੱਥੇ ਸੰਗਤਾਂ ਲੰਗਰ ਛਕਦੀਆਂ ਨੇ। ਲੰਗਰ ਛਕ ਕੇ ਪਰਮਾਤਮਾ ਅੱਗੇ ਧਨ ਤੇ ਧਨ ਦੇ ਭੰਡਾਰ ਭਰੇ ਰਹਿਣਗੇ, ਅਰਦਾਸ ਕਰਦੇ ਹਨ ਤੇ ਉਹਦੇ ਵਿੱਚ ਤੂੰ ਵੀ ਸ਼ਾਮਲ ਹੋਵੇਂਗਾ। ਕਹਿੰਦੇ ਜੀ ਜ਼ਰੂਰ ਕਰਾਂਗਾ। ਕਹਿੰਦੇ ਕਿ ਉਹਨਾਂ ਦੋਵਾਂ ਜੀਆਂ ਨੇ ਅੱਜ ਤੋਂ ਹੀ ਫਿਰ ਦਾਨ ਪੁੰਨ ਕਰਨਾ ਆਰੰਭ ਕਰ ਦਿੱਤਾ। ਗੁਰੂ ਘਰ ਦੇ ਵਿੱਚ ਆਪਣਾ ਘਰ ਦਾ ਕੁਝ ਹਿੱਸੇ ਦਾ ਤਿਲ ਫੁੱਲ ਉਹ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ। ਕੁਝ ਹੀ ਸਮੇਂ ਬਾਅਦ ਉਹਨਾਂ ਦੇ ਘਰ ਅੰਨ ਤੇ ਧਨ ਦੀਆਂ ਲਹਿਰਾਂ ਬਹਿਰਾਂ ਹੋ ਗਈਆਂ। ਜੇਕਰ ਸੰਗਤ ਜੀ ਆਪਾਂ ਵੀ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਬਰਕਤ ਆਵੇ, ਧਨ ਦੀਆਂ ਬਰਕਤ ਦੀਆਂ ਲਹਿਰਾਂ ਬਹਿਰਾਂ ਹੋਣ, ਤਾਂ ਅਸੀਂ ਵੀ ਅੱਜ ਤੋਂ ਦਸਵੰਧ ਕੱਢਣਾ ਸ਼ੁਰੂ ਕਰ ਦਈਏ, ਆਪਣੀਆਂ ਤਿਜੋਰੀਆਂ ਭਰੀਆਂ ਰਹਿਣਗੀਆਂ। ਤਾਂ ਆਪਾਂ ਵੀ ਅੱਜ ਤੋਂ ਇਹ ਕੰਮ ਕਰਨਾ ਆਰੰਭ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।